ਟਾਟਾ ਸਫਾਰੀ, ਜਿਹੜੀ ਕਿ ਅਡਾਸ ਦੇ ਨਾਲ, ਨਏ ਫੀਚਰਸ ਦੇ ਨਾਲ ਆਈ ਹੋਈ ਹੈ ਸਾਡੇ ਕੋਲ, ਠੀਕ ਹੈ। ਪੈਨੋਰਾਮਿਕ ਸਨਰੂਫ ਸਰ ਇਹ ਵਾਲਾ ਮਾਡਲ ਆ। ਇਹਦੇ push button start, cruise control, almost ਸਾਰੀ ਚੀਜ਼ ਮਿਲਦੀ ਆ। ਅਲੋਏ ਵੀਲਸ ਵੀ ਮਿਲਦੇ ਆ ਇਹਨੂੰ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਹਰੇਕ ਕਲਰ ਅਵੇਲੇਬਲ ਹੈਗਾ ਸਾਡੇ ਕੋਲ ਸਰ। ਜਿਹੜੀ ਪੰਚ ਐਡਵੈਂਚਰ ਮਾਡਲ ਸਰ ਇਹ ਵਾਲਾ, ਇਹ ਸੇਫਟੀ ਤੇ ਪੰਜ ਸਟਾਰ ਇਸ ਗੱਡੀ ਨੂੰ। ਗੱਡੀ ਬਹੁਤ ਹੀ ਵਧੀਆ, ਅੱਜ ਦੀ ਸਭ ਤੋਂ ਜ਼ਿਆਦਾ ਵਿਕਣ ਵਾਲੀ, ਵੱਧ ਵਿਕਣ ਵਾਲੀ ਗੱਡੀ ਇਹ ਵਾਲੀ ਹੈਗੀ ਆ। ਇਹ ਐਡਵੈਂਚਰ ਮਾਡਲ ਆ, ਠੀਕ ਹੈ ਜੀ। ਇਹਦੇ ਵਿੱਚ ਸਰ ਦੇਖੋ, ਨੱਬੇ ਡਿਗਰੀ ਡੋਰ ਖੁੱਲਦੇ ਆ ਜੀ ਟਾਟਾ ਪੰਚ ਦੇ ਵਿੱਚ, ਠੀਕ ਹੈ ਜੀ, ਜੋ ਕਿ ਸਿਰਫ ਇਸ ਅਲਟਰੋਜ਼ ਔਰ ਪੰਚ ਦੇ ਵਿੱਚ ਹੀ ਨੱਬੇ ਡਿਗਰੀ ਡੋਰ ਖੁੱਲਦੇ ਆ। ਸਤਿ ਸ਼੍ਰੀ ਅਕਾਲ ਸਰ।
ਜੀ।
ਸਰ, ਮੇਰਾ ਨਾਮ ਅਨਿਲ ਕੁਮਾਰ ਹੈ, ਫਰੋਮ ਟਾਟਾ ਕੋਸਮੋ ਦਸੂਹਾ, ਐਜ਼ ਏ ਡੀਐਸਸੀ ਹਾਂ ਸਰ ਮੈਂ ਇੱਥੇ। ਅੱਜ ਤੁਹਾਨੂੰ ਦੱਸਦੇ ਹਾਂ ਨਈ ਸਫਾਰੀ ਬਾਰੇ, ਜੋ ਕਿ ਨਈ ਮਾਡਲ ਆਇਆ ਹੋਇਆ ਹੈ ਸਰ।
ਜੀ।
ਇਹ ਵਾਲੀ ਨ- ਨਈ ਗੱਡੀ ਆ ਟਾਟਾ ਸਫਾਰੀ, ਜਿਹੜੀ ਕਿ ਅਡਾਸ ਦੇ ਨਾਲ, ਨਏ ਫੀਚਰਸ ਦੇ ਨਾਲ ਆਈ ਹੋਈ ਹੈ ਸਾਡੇ ਕੋਲ, ਠੀਕ ਹੈ ਜੀ। ਇਹਦੇ ਵਿੱਚ ਇੱਕ ਸਬ ਸਪੈਸ਼ਲ ਮਾਡਲ, ਟੌਪ ਮਾਡਲ ਆ ਰਿਹਾ, ਰੈੱਡ ਹੌਟ ਟਾਟਾ ਸਫਾਰੀ, ਜਿਹੜੀ ਕਿ ਸੇਫਟੀ ਸਭ ਤੋਂ ਬੈਸਟ ਗੱਡੀ ਆ ਔਰ ਰੇਂਜ ਰੋਵਰ ਪਲੇਟਫਾਰਮ ਤੇ ਰੈਡੀ ਹੋਈ ਗੱਡੀ ਇਹ ਹੈ ਸਰ। ਇਹ ਵਾਲਾ ਮਾਡਲ ਹੈਗਾ ਆ ਐਕਸ ਟੀ ਪਲੱਸ ਡਾਰਕ, ਠੀਕ ਹੈ ਸਰ। ਇਹਦੇ ਵਿੱਚ ਟੱਚ ਸਕਰੀਨ ਆਉਂਦੀ ਹੈਗੀ ਆ, ਪੁਸ਼ ਬਟਨ ਸਟਾਰਟ ਆਉਂਦਾ ਸਰ, ਕਰੂਜ਼ ਕੰਟਰੋਲ ਆਉਂਦਾ ਇਹਦੇ ਵਿੱਚ। ਇਹ ਵੀ ਆਟੋਮੈਟਿਕ ਆ, ਆਟੋਮੈਟਿਕ ਵੇਰੀਐਂਟ ਦੇ ਵਿੱਚ ਆਉਂਦੀ ਹੈ ਸਰ। ਸਰ ਇਹਦੇ ਵਿੱਚ ਸੇ- ਜਿਹੜਾ ਆਟੋਮੈਟਿਕ ਵੇਰੀਐਂਟ ਹੈਗੇ ਆ, ਐਕਸਐਮ ਤੋਂ ਸ਼ੁਰੂ ਹੋ ਜਾਂਦਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਵਿੱਚ ਪੈਨਾਰੋਮਿਕ ਸਨਰੂਫ ਆਉਂਦਾ ਹੈ। ਪੈਨਾਰੋਮਿਕ ਸਨਰੂਫ ਸਰ ਇਹ ਵਾਲਾ ਮਾਡਲ ਆ, ਇਹਦੇ push button start, cruise control, almost ਸਾਰੀ ਚੀਜ਼ ਮਿਲਦੀ ਆ। ਅਲੋਏ ਵੀਲਸ ਵੀ ਮਿਲਦੇ ਆ ਇਹਨੂੰ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਹਰੇਕ ਕਲਰ ਅਵੇਲੇਬਲ ਹੈਗਾ ਸਾਡੇ ਕੋਲ ਸਰ, ਠੀਕ ਹੈ ਜੀ। ਹੋਰ ਸਰ ਇਹਦੇ ਵਿੱਚ ਇਸ ਤੋਂ ਇਸ- ਹਾਂਜੀ।
ਇਹਦੇ ਸਰ ਜਿਹੜਾ ਟੌਪ ਮਾਡਲ ਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਸਰ, ਜਿਹੜਾ ਟੌਪ ਮਾਡਲ ਆਉਂਦਾ ਹੈਗਾ, ਉਹ ਫੁੱਲੀ ਆਟੋਮੈਟਿਕ, ਠੀਕ ਹੈ ਜੀ। ਉਹਦੇ ਵਿੱਚ ਸਰ ਅਡਾਸ ਸਿਸਟਮ ਜਿਹੜਾ ਨਿਊ ਐਡ ਕੀਤਾ ਹੋਇਆ, ਰੈੱਡ ਹੌਟ ਦੇ ਨਾਲ ਆਉਂ- ਆ ਰਹੀ ਗੱਡੀ, ਉਹਦੇ ਵਿੱਚ ਕਾਫੀ ਕਲਰਸ ਚੇਂਜ ਕੀਤਾ ਹੋਇਆ, ਉਹਦੇ ਵਿੱਚ ਸੀਟ, ਲੈਦਰ ਸੀਟ ਚੇਂਜ ਕੀਤੀ ਹੋਈ ਹੈ ਸਰ। ਉਹਦੇ ਵਿੱਚ ਕਾਫੀ ਕੁਝ ਚੇਂਜਸ ਆ ਉਹਦੇ ਵਿੱਚ, ਠੀਕ ਹੈ ਜੀ। ਇਸ ਵਾਰ ਜਿਹੜਾ ਇਹ ਵਾਲਾ ਮਾਡਲ ਆ, ਇਹ ਵੀ ਸਰ ਸੈਕੰਡ ਟੌਪ ਮਾਡਲ ਆ। ਸੀਟ ਇਹਦੇ ਵੀ ਬਹੁਤ ਵਧੀਆ ਕੰਫਰਟੇਬਲ ਸੀਟਸ ਆ ਸਰ ਇਹਦੀਆਂ, ਠੀਕ ਹੈ ਜੀ। ਇਹਦੇ ਪਿਛਲੀ ਸੀਟਾਂ ਵੀ ਸਰ ਐਡਜਸਟੇਬਲ ਆ, ਅੱਗੇ ਪਿੱਛੇ ਹੋ ਜਾਂਦੀ ਹੈ ਸਰ, ਠੀਕ ਆ।
ਔਰ ਸਰ, ਇਹ ਵਾਲੀ ਸੀਟ ਆ ਜਿਹੜੀ ਸੈਂਟਰ ਸੀਟ ਆ, ਇਹਨੂੰ ਅਗਰ ਅਗਰ ਤੁਸੀਂ ਆਪਣਾ ਲਗੇਜ ਰੱਖਣਾ ਚਾਹੁੰਦੇ ਆ, ਇਹਨੂੰ ਫੋਲਡ ਕਰ ਸਕਦੇ ਆ। ਇਹਦੇ ਵਿੱਚ ਇਹਨੂੰ ਬੈਠਣ ਦੀ ਕੰਫਰਟੇਬਲ ਆ ਸਰ, ਔਰ ਵੈਸੇ ਵੀ ਸੇਫਟੀ ਲਈ ਸਭ ਤੋਂ ਬੈਸਟ ਲੱਗਦੀ ਆ। ਹਾਂਜੀ ਸਰ, ਆਓ ਸਰ, ਤੁਹਾਨੂੰ ਮੈਂ ਦੂਸਰੀ ਗੱਡੀ ਬਾਰੇ ਦੱਸਦਾ ਜਿਹੜੀ ਪੰਚ ਐਡਵੈਂਚਰ ਮਾਡਲ ਹੈ ਸਰ ਇਹ ਵਾਲਾ। ਇਹ ਸੇਫਟੀ ਤੇ ਪੰਜ ਸਟਾਰ ਹੈ ਇਸ ਗੱਡੀ ਨੂੰ। ਇਹ ਗੱਡੀ ਬਹੁਤ ਹੀ ਵਧੀਆ, ਅੱਜ ਦੀ ਸਭ ਤੋਂ ਜ਼ਿਆਦਾ ਵਿਕਣ ਵਾਲੀ, ਵੱਧ ਵਿਕਣ ਵਾਲੀ ਗੱਡੀ ਇਹ ਵਾਲੀ ਹੈਗੀ ਆ। ਇਹ ਐਡਵੈਂਚਰ ਮਾਡਲ ਆ, ਠੀਕ ਹੈ ਜੀ। ਇਹਦੇ ਵਿੱਚ ਸਰ ਦੇਖੋ, ਨੱਬੇ ਡਿਗਰੀ ਡੋਰ ਖੁੱਲਦੇ ਆ ਜੀ ਟਾਟਾ ਪੰਚ ਦੇ ਵਿੱਚ, ਠੀਕ ਹੈ ਜੀ, ਜੋ ਕਿ ਸਿਰਫ ਇਸ ਅਲਟਰੋਸ ਔਰ ਪੰਚ ਦੇ ਵਿੱਚ ਹੀ ਨੱਬੇ ਡਿਗਰੀ ਡੋਰ ਖੁੱਲਦੇ ਆ, ਅਦਰ ਗੱਡੀ ਕਿਸੇ 'ਚ ਨਹੀਂ ਖੁੱਲਦੇ ਪਏ। ਹਰਮਨ ਦਾ ਸਰ ਮਿਊਜ਼ਿਕ ਸਿਸਟਮ ਹੈ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਸਟੀਅਰਿੰਗ ਕੰਟਰੋਲ ਆ ਜਾਂਦਾ ਹੈ। ਐਡਵੈਂਚਰ ਮਾਡਲ ਆ, ਚਾਰੋਂ ਪਾਵਰ ਵਿੰਡੋ ਹੈ ਸਰ, ਸੇਫਟੀ ਤੇ ਪੰਜ ਸਟਾਰ ਆ, ਬੂਟ ਸਪੇਸ ਵੀ ਕਾਫੀ ਅੱਛਾ ਔਰ ਕੰਫਰਟੇਬਲ ਵੀ ਹੈ ਸਰ। ਸਭ ਤੋਂ ਵੱਡੀ ਗੱਲ ਹੈ ਕਿ ਗਰਮੀਆਂ ਦਾ ਮੌਸਮ ਆ ਗਿਆ ਹੁਣ, ਏਸੀ ਸਭ ਤੋਂ ਸਰ ਬੈਸਟ ਹੈ ਇਸ ਗੱਡੀ ਦਾ, ਬਹੁਤ ਹੀ ਵਧੀਆ। ਟਾਟਾ ਦੀ ਆਲਮੋਸਟ ਸਾਰੀਆਂ ਗੱਡੀਆਂ ਦਾ ਏਸੀ ਬਹੁਤ ਕੰਫਰਟੇਬਲ ਆ ਔਰ ਬਹੁਤ ਜ਼ਿਆਦਾ ਕੂਲਿੰਗ ਕਰਦਾ ਸਰ, ਠੀਕ ਹੈ।
ਸੇਫਟੀ ਦੇ ਪੱਖੋਂ ਦੇਖੀ ਜਾਵੇ ਤਾਂ ਸੇਫਟੀ ਦੇ ਪੱਖੋਂ ਗੱਡੀ ਦਾ ਕੀ ਇਹਦੀ ਰੇਟਿੰਗ ਹੈ?
ਸਰ, ਪੰਜ ਸਟਾਰ ਰੇਟਿੰਗ ਨਾ ਹੁੰਦੀ ਹੈ। ਟਾਟਾ ਦੀ ਆਲਮੋਸਟ ਗੱਡੀਆਂ ਚਾਰ ਸਟਾਰ, ਪੰਜ ਸਟਾਰ ਰੇਟਿੰਗ ਹੈਗੀ ਆ ਗੱਡੀ ਸਾਰੀਆਂ ਜੀ। ਇਹ ਜਦ ਕਿ ਪੰਚ ਸਭ ਤੋਂ ਜ਼ਿਆਦਾ ਵਿਕਣ ਵਾਲੀ ਗੱਡੀ ਆ ਅੱਜ ਦੇ ਦੌਰ ਦੇ ਵਿੱਚ, ਕਿਉਂਕਿ ਅਦਰ ਬ੍ਰਾਂਡਸ ਦੇ ਵਿੱਚ ਸਭ ਤੋਂ ਜ਼ਿਆਦਾ ਔਰ ਪ੍ਰਾਈਸ ਵੀ ਰੀਜਨੇਬਲ ਵਾਲਾ, ਪ੍ਰਾਈਸ ਬਿਲਕੁਲ ਅਹ, ਬਹੁਤੇ ਜ਼ਿਆਦਾ ਨਹੀਂ ਹੈਗੇ ਸਰ, ਜਦ ਕਿ ਇਹ ਸੱਤ ਲੱਖ ਸੱਤ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਸਰ ਇਹ ਵਾਲੀ ਮਾਡਲ।
ਮੇਰਾ ਨਾਮ ਗੱਜਣ ਸਿੰਘ, ਦਸੂਹੇ ਦਾ ਰਹਿਣ ਵਾਲਾ। ਨੈਕਸਨ ਗੱਡੀ ਲਈ ਹੈ ਮੈਂ। ਗੱਡੀ ਬਹੁਤ ਵਧੀਆ ਆ, ਬਹੁਤ ਸੈੱਟ ਚੱਲਦੀ ਹੈ ਅਤੇ ਬਾਕੀ ਸਟਾਫ ਬਹੁਤ ਵਧੀਆ ਇੱਥੇ ਦਾ, ਡੀਲਿੰਗ ਬਹੁਤ ਅੱਛੀ ਕਰਦਾ ਜੀ, ਬਹੁਤ ਵਧੀਆ ਕਰਦੇ ਜੀ। ਜਦੋਂ ਆਈਏ ਬੜੀ ਇੱਜ਼ਤ ਕਰਦੇ ਆ, ਚਾਹ ਪਾਣੀ ਤੋਂ ਬਿਨਾਂ ਜਾਣ ਨਹੀਂ ਦਿੰਦੇ। ਪਹਿਲਾਂ ਤੋਂ ਹੀ ਮਤਲਬ ਕਿ ਸ਼ੌਂਕ ਸੀ ਅਤੇ ਗੱਡੀ ਮਜ਼ਬੂਤ ਆ, ਭਾਰੀ ਆ, ਉੱਚੀ ਆ। ਬਾਕੀ ਗੱਡੀਆਂ ਬਹੁਤ ਨੀਵੀਆਂ ਨੇ, ਇਹ ਗੱਡੀ ਬਹੁਤ ਉੱਚੀ ਆ। ਉੱਚੀ ਕਰਕੇ ਮਤਲਬ ਕਿ ਜਿਵੇਂ ਪਿੰਡਾਂ 'ਚ ਚੱਲਣਾ ਪੈਂਦਾ ਅਤੇ ਪਿੰਡਾਂ 'ਚ ਫਿਰ ਨਾ ਉੱਚੀ ਗੱਡੀ ਜਿਹੜੀ ਬਹੁਤ ਸੈੱਟ ਰਹਿੰਦੀ ਹੈ, ਨੀਵੀਆਂ ਜਿਹੜੇ ਥੱਲੇ ਲੱਗ ਜਾਂਦੀਆਂ।
ਮੁਕੇਰੀਆਂ ਤੋਂ ਆਇਆ ਸਪੈਸ਼ਲ। ਬਹੁਤ ਵਧੀਆ ਡੀਲਿੰਗ ਹੈ ਇਹਨਾਂ ਦੀ, ਕੋਸਮੋ ਵਾਲਿਆਂ ਦੀ, ਦਸੂਹੇ ਵਾਲਿਆਂ ਦੀ ਇਹਨਾਂ ਦੀ, ਤੇ ਜੋ ਵੀ ਡੀਲ ਕੀਤਾ ਇਹਨਾਂ ਨੇ ਬਹੁਤ ਵਧੀਆ ਕੀਤਾ।
ਅੱਜ ਕਿਹੜੀ ਕਾਰ ਤੁਸੀਂ ਲੈ
ਮੈਂ ਅਲਟਰੋਜ਼ ਲੈਣ ਆਇਆ।
ਕਿਵੇਂ ਤੁਹਾਡਾ ਮਨ ਕਿ ਉਹ ਆਇਆ ਕਿ ਤੁਸੀਂ ਇਹ ਗੱਡੀ ਲੈਣੀ?
ਕਿਉਂਕਿ ਟਾਟਾ ਦੀ ਵਧੀਆ ਗੱਡੀਆਂ ਹੁੰਦੀਆਂ, ਫਾਈਵ ਸਟਾਰ ਰੇਟਿੰਗ ਚ ਆਉਂਦੀ ਹੈ, ਇਸ ਕਰਕੇ ਉੱਪਰੋਂ ਇਹਦੀ ਲੁੱਕ ਬਹੁਤ ਵਧੀਆ ਸਪੋਰਟਸ ਲੁੱਕ ਵਿੱਚ, ਇਸ ਕਰਕੇ ਮੈਨੂੰ ਪਸੰਦ ਆਇਆ ਗੱਡੀ। ਵਧੀਆ ਐਕਸਪੀਰੀਅੰਸ ਹੈ ਜੀ ਇਹਨਾਂ ਦਾ। ਇਹਨਾਂ ਨੇ ਬਸ ਮੈਂ ਇੱਕ ਵਾਰੀ ਕਾਲ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਮੌਕਾ ਨਹੀਂ ਦਿੱਤਾ ਕਿਸੇ ਚੀਜ਼ ਤੋਂ ਕਿ ਰੋਕਿਆ ਹੋਵੇ ਕਿਸੇ ਚੀਜ਼ ਤੋਂ।
ਮੇਰਾ ਨਾਮ ਵਿਸ਼ਾਲ ਕੁਮਾਰ ਹੈ ਜੀ ਤੇ ਮੈਂ S B I bank ਵੱਲੋਂ ਕਾਰ ਲੋਨ ਦੀ ਸਰਵਿਸ ਪ੍ਰੋਵਾਈਡ ਕਰਨ ਆਇਆ, ਜਿਹਦੇ ਵਿੱਚ ਅਸੀਂ ਅਹ, ਖੇਤੀਬਾੜੀ ਵਾਲੇ ਫਾਰਮਰ ਵਾਸਤੇ, ਉਸ ਤੋਂ ਬਾਅਦ ਗਵਰਨਮੈਂਟ EMPLOYE ਵਾਸਤੇ ਤੇ ਬਿਜ਼ਨਸਮੈਨ ਵਾਸਤੇ ਲੋਨ ਪ੍ਰੋਵਾਈਡ ਕਰੀਦੀ ਆ, ਜਿਹਦੇ ਵਿੱਚ ਜਿਵੇਂ ਬਿਜ਼ਨਸਮੈਨ ਦਾ ਹੈਗਾ ਆ, ਉਹਦੇ ਲਈ ਪੈਨ ਕਾਰਡ, ਆਧਾਰ ਕਾਰਡ ਪਲੱਸ ਤਿੰਨ ਸਾਲ ਦੀਆਂ ਰਿਟਰਨਾਂ, ਕੰਪੂਟੇਸ਼ਨ ਮੈਂਡੇਟਰੀ ਹੈਗੀ ਆ। ਸੈਕਿੰਡ ਨੰਬਰ ਤੇ ਜੇ ਕੋਈ ਗਵਰਨਮੈਂਟ EMPLOYE ਹੈਗਾ ਆ, ਉਹਦੇ ਵਾਸਤੇ ਪੈਨ ਕਾਰਡ, ਆਧਾਰ ਕਾਰਡ, ਉਹਦਾ I D proof plus latest salary slip ਔਰ ਫਾਰਮ ਸੋਲਾਂ। ਤੇ ਖੇਤੀਬਾੜੀ ਵਾਸਤੇ ਜਿਹੜੇ ਹੈਗੇ ਆ, ਜੇਐਮ ਫਾਰਮ ਚਾਹੀਦੇ ਆ ਤੇ ਉਹਦੇ ਵਿੱਚ ਲੈਂਡ ਲੈਂਡ ਫਰਦ ਉਹ ਜ਼ਰੂਰੀ ਹੈਗੀ ਆ ਅੱਠ ਕਿੱਲਿਆਂ ਦੀ ਮਿਨੀਮਮ। ਤੁਸੀਂ ਸਾਡੇ ਕੋਲ ਆਓ ਇੱਥੇ ਕੋਸਮੋ ਟਾਟਾ ਦਸੂਹਾ ਦੇ ਵਿੱਚ, ਜਿਹੜੀ ਕਿ ਸਵਰਾਜ ਟਰੈਕਟਰ ਏਜੰਸੀ ਦੇ ਬਿਲਕੁਲ ਨਾਲ ਹੀ ਹੈ, ਤੇ ਅਸੀਂ ਤੁਹਾਨੂੰ ਬੈਸਟ ਡੀਲਿੰਗ ਇੱਥੇ ਪ੍ਰੋਵਾਈਡ ਕਰਾਵਾਂਗੇ।
ਨਮਸਕਾਰ ਜੀ, ਮੈਂ ਪ੍ਰਿਤਪਾਲ ਮਹਿਤਾ, TATA KOSMO SHOWROOM Dasuya ਤੋਂ ਸ਼ੋਰੂਮ ਮੈਨੇਜਰ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਤੁਹਾਡੇ ਲੋਕਲ ਦਸੂਹਾ ਦੇ ਵਿੱਚ ਟਾਟਾ ਕੋਸਮੋ ਸ਼ੋਰੂਮ, ਜਿਹੜਾ ਕਿ near Swaraj agency, Cheema petrol pump ਦੇ ਨਾਲ ਸਥਾਪਿਤ ਹੈ ਤੇ ਬਿਲਕੁਲ ਜੀ ਇਹ ਸੈਂਟਰ ਪੁਆਇੰਟ ਆ ਪੂਰੀ ਸਿਟੀ ਦਾ, ਜਿਹਦੇ ਨੇੜੇ ਮੁਕੇਰੀਆਂ, ਤਲਵਾੜਾ, ਸਾਰੇ ਹੀ ਇਲਾਕੇ ਜਿਹੜੇ ਆ ਕਿ ਈਜ਼ੀਲੀ ਇੱਥੇ ਪਹੁੰਚ ਹੁੰਦੇ ਆ। ਤੇ ਮੇਰੇ ਕੋਲ ਜੇ ਅਗਰ ਆਪਾਂ ਆਪਣੀ ਸ਼ੋਰੂਮ ਦੀ ਗੱਲ ਕਰੀਏ ਤੇ ਸ਼ੋਰੂਮ ਦੇ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਕਾਰ ਮਿਲਦੀ ਹੈ, ਐਸਯੂਵੀ, ਸੈਡਾਨ ਤੇ ਕੰਪੈਕਟ ਐਸਯੂਵੀਜ਼, ਜਿਹਦੇ ਵਿੱਚ ਸਭ ਤੋਂ ਵੱਧ ਵਿਕਣ ਵਾਲੀਆਂ ਕਾਰਾਂ ਦੀਆਂ ਮੈਂ ਗੱਲ ਕਰਨਾ ਜਾ ਰਿਹਾ ਕਿ ਟਾਟਾ ਨੈਕਸਨ ਜਿਹੜੀ ਆ ਨੰਬਰ ਇੱਕ ਐਸਯੂਵੀ ਦੇ ਵਿੱਚ ਹੈਗੀ, ਜਿਹਦੀ ਕਿ ਟੌਪ ਮੋਸਟ ਸੇਲਿੰਗ ਕਾਰ ਆ। ਉਸ ਤੋਂ ਬਾਅਦ ਸਰ ਆਪਾਂ ਗੱਲ ਕਰੀਏ ਤੇ ਇਹਦੇ ਵਿੱਚ ਟਾਟਾ ਪੰਚ ਹੈਗੀ ਆ, ਮੋਸਟ ਸੈਲਿੰਗ ਕਾਰ ਆ, ਇਹ ਕੰਪੈਕਟ ਐਸਯੂਵੀ ਦੇ ਵਿੱਚ ਆਉਂਦੀ ਆ। ਫਿਰ ਉਸ ਤੋਂ ਬਾਅਦ ਸਰ ਸਾਡੇ ਕੋਲ ਟਾਟਾ ਟਿਆਗੋ ਆ, ਹੈਚਬੈਕ ਦੇ ਵਿੱਚ ਆ। ਫਿਰ ਉਸ ਤੋਂ ਬਾਅਦ ਸਾਡੇ ਕੋਲ ਅਲਟਰੋਜ਼ ਆ ਜਾਂਦੀ ਹੈਚਬੈਕ ਦੇ ਵਿੱਚ। ਮਤਲਬ ਪੰਜ ਸਟਾਰ ਰੇਟਿੰਗ ਦੇ ਨਾਲ ਜਿਹੜੀਆਂ ਤੁਹਾਨੂੰ ਕਾਰਾਂ ਉਪਲਬਧ ਨੇ। ਸਰ, ਹੁਣ ਦੀ ਗੱਲ ਕਰੀਏ ਤਾਂ ਨਿਊ ਕਾਰ ਸਾਡੇ ਕੋਲ ਦੋ ਲਾਂਚ ਹੋਈਆਂ ਨੇ, ਹੈਰੀਅਰ, ਟਾਟਾ ਹੈਰੀਅਰ ਔਰ ਟਾਟਾ ਸਫਾਰੀ, ਜਿਹੜੇ ਕਿ ਬਹੁਤ ਸਾਰੇ ਯੂਨੀਕ ਫੀਚਰ ਦੇ ਨਾਲ ਤੁਹਾਡੇ ਕੋਲ ਦੇਖਣ ਨੂੰ, ਤੁਸੀਂ ਉਹਨੂੰ ਦੇਖ ਸਕਦੇ ਹੋ ਯੂਨੀਕ ਫੀਚਰਸ ਦੇ ਨਾਲ, ਜਿਹਦੇ ਵਿੱਚ ਸਰ ਮੈਂ ਅਗਰ ਥੋੜੇ ਜਿਹੇ ਫੀਚਰਸ ਐਕਸਪਲੇਨ ਕਰਾਂ ਤਾਂ ਉਹਦੇ ਵਿੱਚ ਤਿੰਨ ਤਿੰਨ ਸੌ ਸੱਠ ਕੈਮਰਾ ਔਰ ਵੈਂਟੀਲੇਟਡ ਸੀਟਾਂ, ਫਿਰ ਉਸ ਦੇ ਵਿੱਚ ਤੁਹਾਨੂੰ ਸਕਰੀਨ ਦਸ ਇੰਚੀ ਸਕਰੀਨ ਮਿਲਦੀ ਆ ਔਰ ਐਡਾਸ ਦੇ ਫੀਚਰ ਜਿਹੜੇ ਕੀ ਆ ਵੱਡੀਆਂ ਕਾਰਾਂ ਦੇ ਵਿੱਚ ਪਹਿਲਾਂ ਹੁੰਦੇ ਸੀਗੇ, ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ ਜੀ। ਬਿਲਕੁਲ ਦੱਸਣਾ ਚਾਹਾਂਗੇ ਜੀ ਤੁਹਾਨੂੰ, ਇੱਥੇ ਸਿੰਗਲ ਕੰਟੈਕਟ ਹੈਗਾ ਆ। ਅਗਰ ਤੁਸੀਂ ਇੱਥੇ ਆਉਂਦੇ ਹੋ ਸਾਡੇ ਸ਼ੋਰੂਮ ਦੇ ਵਿੱਚ ਤੇ ਲੋਨ ਫੈਸਿਲਿਟੀ ਇੱਥੇ ਅਵੇਲੇਬਲ ਸਾਨੂੰ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ, ਤੁਹਾਨੂੰ ਕਿਤੇ ਵੀ ਜਾਣਾ ਨਹੀਂ ਪਏਗਾ। ਡਾਕੂਮੈਂਟੇਸ਼ਨਸ, ਈਚ ਐਂਡ ਐਵਰੀਥਿੰਗ ਉਹ ਸਿੰਗਲ ਕੰਟੈਕਟ ਦੇ ਨਾਲ ਹੀ ਪੂਰੇ ਕੀਤੇ ਜਾਂਦੇ ਨੇ। ਸਾਡਾ ਡੀਐਸਸੀ ਤੁਹਾਡੇ ਕੋਲ ਉਹ ਰਿਕੁਆਇਰਮੈਂਟ ਪਹਿਲਾਂ ਹੀ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ, ਕਿਹੜੀ ਕਿਹੜੀਆਂ ਰਿਕੁਆਇਰਮੈਂਟ ਆ, ਉਹ ਤੁਸੀਂ ਪੂਰੀਆਂ ਕਰੋਗੇ, ਤੁਹਾਨੂੰ ਕਿਤੇ ਦੂਰ ਨਹੀਂ ਜਾਣਾ ਪਏਗਾ ਤੁਹਾਡੇ ਲੋਨ ਦੇ ਲਈ ਖਾਸ ਕਰਕੇ। ਅੱਛਾ, ਉਸ ਤੋਂ ਬਾਅਦ ਸਰ ਤਾਂ ਅਗਰ ਤੁਸੀਂ ਪੁਰਾਣੀ ਕਾਰ ਵੇਚ ਕੇ ਨਵੀਂ ਕਾਰ ਲੈਣਾ ਚਾਹੁੰਦੇ ਹੋ ਤਾਂ ਉਹਦੀ ਫੈਸਿਲਿਟੀ ਵੀ ਅਸੀਂ ਆਪਣੇ ਵੱਲੋਂ ਪ੍ਰੋਵਾਈਡ ਕਰਾਉਂਦੇ ਹਾਂ। ਵਧੀਆ ਰੇਟ ਤੁਹਾਨੂੰ ਮਿਲਦਾ ਤੁਹਾਡੀ ਕਾਰ ਦਾ ਤੇ ਜਿਹਦੇ ਨਾਲ ਤੁਸੀਂ ਆਪਣਾ ਨਵੀਂ ਕਾਰ ਦਾ ਸੁਪਨਾ ਪੂਰਾ ਕਰ ਸਕਦੇ ਹੋ। ਸਰ ਦੇਖੋ ਜੀ, ਅੱਜ ਦਾ ਟਾਈਮ ਜਿਹੜਾ ਆ ਕਿ ਇੱਕ ਸੇਫਟੀ ਦੇ ਨਾਲ ਜੁੜਿਆ ਹੋਇਆ ਸ਼ਬਦ, ਜਿਹੜਾ ਕਿ ਬਹੁਤ ਹੀ ਵੱਡਾ ਤੇ ਬਹੁਤ ਹੀ ਅਹਿਮੀਅਤ ਰੱਖਦਾ ਜ਼ਿੰਦਗੀ ਦੇ ਵਿੱਚ, ਕਿ ਮੈਨੂੰ ਕਾਰ 'ਚ ਸੇਫਟੀ ਚਾਹੀਦੀ ਹੈ, ਤਾਂ ਟਾਟਾ is the best. ਅੱਜ ਦੇ ਟਾਈਮ 'ਚ ਸਭ ਤੋਂ ਵੱਧ ਟਾਟਾ ਹੀ ਤੁਹਾਨੂੰ ਸੇਫਟੀ ਪ੍ਰੋਵਾਈਡ ਕਰ ਰਿਹਾ ਹੈ। Sir, safety in the sense ਕਿ ਮੈਂ ਕਾਰ 'ਚ ਏਅਰ ਬੈਗ ਲਗਾਦਾ ਚਾਰ ਪੰਜ, ਨਹੀਂ, ਉਹ ਮੈਟਰ ਨਹੀਂ ਕਰਦਾ। ਕਾਰ ਦਾ ਸਟਰਕਚਰ ਤੇ ਕਾਰ ਦਾ ਸ਼ੈਲ ਕਿੰਨਾ ਮਜ਼ਬੂਤ ਆ, ਉਹਦੀ ਵੀ ਬਹੁਤ ਵੱਡੀ ਵਿੱਚ ਇਹਦੇ ਅਹਿਮੀਅਤ ਆ। ਸੋ ਟਾਟਾ ਦੀ ਹਰ ਇੱਕ ਕਾਰ ਜਿਹੜੀ ਆ ਪੰਜ ਸਟਾਰ ਰੇਟਿੰਗ ਦੇ ਨਾਲ ਤੁਹਾਨੂੰ ਮਾਰਕੀਟ 'ਚ ਤੁਸੀਂ ਖੁਦ ਵੀ ਦੇਖ ਸਕਦੇ ਹੋ। ਐਨਕੈਪ ਗਲੋਬਲ ਦੇ ਵਿੱਚ ਸਾਡੀਆਂ ਸਾਰੀਆਂ ਕਾਰਾਂ ਜਿਹੜੀਆਂ ਆ ਮੈਕਸਿਮਮ ਪੰਜ ਸਟਾਰ ਰੇਟਿੰਗ ਦੇ ਨਾਲ ਆ। ਸੋ ਮੈਂ ਆਪਣੇ ਦਰਸ਼ਕਾਂ ਨੂੰ ਜਾਂ ਆਪਣੇ ਕਸਟਮਰਸ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਾਡੇ ਕੋਲ ਆਓ ਤੇ ਆਪਣਾ ਸੁਪਨਾ ਪੂਰਾ ਕਰੋ ਕਾਰ ਦਾ। ਬਾਕੀ ਸਰ, ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਕਿ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਸਕਦੇ ਹੋ ਸਾਡੇ ਨਾਲ ਸੰਪਰਕ ਕਰਨ ਲਈ। ਈਮੇਲ ਐਡਰੈਸ ਹੈਗਾ, ਮੇਲ ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਆਪਾਂ ਉਹਦਾ ਤੁਹਾਨੂੰ ਰਿਵਰਟ ਇਮੀਡੀਏਟਲੀ ਦਵਾਂਗੇ। ਤੇ ਅਗਰ ਤੁਸੀਂ ਇੱਥੇ ਨਹੀਂ ਆਣਾ ਚਾਹੁੰਦੇ ਹੋ ਜਾਂ ਨਹੀਂ ਆ ਸਕਦੇ, ਤਾਂ ਆਪਾਂ ਤੁਹਾਡੇ ਕੋਲ ਹੋਮ ਵਿਜ਼ਿਟ ਦੇ ਵਿਦ ਥਰੂ ਕਾਰ ਵੀ ਆਪਾਂ ਟੈਸਟ ਡਰਾਈਵ ਵੀ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ।